ਇਹਨੂੰ ਕੱਲਾ ਪੰਜਾਬ ਹੀ ਬਣਾ ਲੈਣਾ।
ਹਾਂ।
ਪੈਰਿਸ ਤਾਂ ਬਹੁਤ ਦੂਰ ਦੀ ਗੱਲ ਹੈ, ਕੱਲਾ ਪੰਜਾਬ ਹੀ ਬਣਾ ਲੈਣਾ।
ਕਹਿੰਦੇ ਜਿਹੜੀ
ਇੰਨੇ ਦੁਖੀ, ਸਾਡਾ ਜੀਣਾ ਦੁਰਭਰ, ਇੰਨਾ ਮੁਸ਼ਕ ਮਾਰਦਾ ਹੈ।
ਕੀ ਕਹਿੰਦੇ ਹੋ, ਜਿਹੜੀਆਂ ਹੁਣ ਨਵਾਂ ਜਿਹੜਾ ਚੁਣਾਵ ਹੋਣਾ, ਜਿਮਨੀ ਚੋਣ ਹੋਣੀ ਹੈ, ਰਾਜਾ ਜੀ ਤਾਂ ਚਲੇ ਗਏ ਨੇ, ਤਾਂ ਨਵਾਂ ਵਿਧਾਇਕ ਤੁਸੀਂ ਕਿਹਨੂੰ ਦੇਖਣਾ ਚਾਹੋਗੇ?
ਜੋ ਸਾਡਾ ਇਹ ਕੰਮ ਕਰਾ ਕੇ ਦੇਵੇਗਾ, ਅਸੀਂ ਉਹਨੂੰ ਵੇਖਣਾ ਚਾਹਾਂਗੇ।
ਵੋਟਾਂ ਤੋਂ ਪਹਿਲਾਂ ਜਾਂ ਵੋਟਾਂ ਤੋਂ ਬਾਅਦ?
ਵੋਟਾਂ ਤੋਂ ਪਹਿਲਾਂ। ਹਾਂ।
ਤੇ ਇੱਥੋਂ ਦੇ ਹਲਕਾ ਇੰਚਾਰਜ
ਸਾਡੇ ਇੱਥੇ ਆ ਫਰਸ਼ ਬਣੇ ਸੀ। ਇੱਥੇ ਪਾਣੀ ਇੰਨਾ ਖੜ ਜਾਂਦਾ ਹੱਦ ਤੋਂ ਜ਼ਿਆਦਾ। ਬਹੁਤ ਜ਼ਿਆਦਾ ਛੱਪੜ ਲੱਗ ਜਾਂਦਾ ਪਾਣੀ ਦਾ ਇੱਥੇ, ਜਿਵੇਂ ਛੱਪੜ ਹੁੰਦਾ ਪਾਣੀ ਦਾ। ਆਹ ਦੇਖ ਲਓ ਤੁਸੀਂ, ਨਵੀਆਂ ਟਾਈਲਾਂ ਲੱਗੀਆਂ, ਕਦੇ ਮੀਂਹ ਦੇ ਮੌਕੇ ਆ ਕੇ ਦੇਖੋ ਤੁਸੀਂ, ਇੰਨਾ ਛੱਪੜ ਲੱਗ ਜਾਂਦਾ ਇੱਥੇ। ਇੱਥੇ ਲੋਕ ਸਾਰਾ ਦਿਨ ਮੂਤਣ ਜਾਂਦੇ ਆ, ਕੋਈ ਫਲੱਸ਼ ਬਾਥਰੂਮ ਦਾ ਇੰਤਜ਼ਾਮ ਕਰਾਉਣ ਸਬਜ਼ੀ ਮੰਡੀ ਦੇ ਵਿੱਚ।
ਤਾਂ ਕੀ ਲੱਗਦਾ ਹੈ, ਇੱਥੋਂ ਦੇ ਹਲਕਾ ਇੰਚਾਰਜ ਜਿਹੜੇ ਆਪ ਦੇ ਆ, ਉਹ ਪ੍ਰਿਤਪਾਲ ਸ਼ਰਮਾ ਨੇ।
ਹਾਂ।
ਤਾਂ ਉਹਨਾਂ ਵੱਲੋਂ ਕੋਈ ਆਸ਼ਵਾਸਨ ਜਾਂ ਕਹਿੰਦੇ ਝੂਠੇ ਮੂਠੇ ਲਾਰੇ ਦੇ ਦਿੰਦੇ ਨੇਤਾ ਜੀ ਉੱਥੇ?
ਸਾਡੇ ਕੋਲ ਤਾਂ ਵੀਰੇ ਕੋਈ ਨਹੀਂ ਆਉਂਦਾ। ਸਾਡੇ ਕੋਲ ਤਾਂ ਬਸ ਕੱਲੀਆਂ ਵੋਟਾਂ ਮੰਗ ਕੇ ਜਾ ਵੜਦੇ।
ਕੀ ਐਤਕੀ ਫਿਰ ਵੋਟਾਂ ਪਾਓਗੇ?
ਜੇ ਵੀਰੇ ਸਾਡਾ ਕੰਮ ਹੋਇਆ ਫਿਰ ਪਾਵਾਂਗੇ ਵੋਟਾਂ, ਨਹੀਂ ਵਰਨਾ ਅਸੀਂ ਵੋਟ ਨਹੀਂ ਪਾਵਾਂਗੇ।
ਜਾਂ ਫਿਰ ਲਿਖ ਕੇ ਲਾਓਗੇ?
ਹਾਂ, ਲਿਖ ਕੇ ਲਾਵਾਂਗੇ।
ਕੀ ਲਾਓਗੇ ਲਿਖ ਕੇ?
ਅਸੀਂ ਵੋਟ ਨਹੀਂ ਪਾਉਣੀ।
ਨਹੀਂ, ਵੋਟ ਨਹੀਂ ਪਾਉਣੀ।
ਹਾਂ, ਆ ਤੁਸੀਂ ਹਾਲਾਤ ਵੇਖ ਚੁੱਕੇ ਹੋ। ਠੀਕ ਹੈ ਭਰਾ, ਤੇ ਸਬਜ਼ੀ ਮੰਡੀ 'ਚ ਵੀ ਦੇਖ ਚੁੱਕੇ ਹੋ ਹਾਲਾਤ। ਠੀਕ ਹੈ, ਕੋਈ ਇੱਥੇ ਪਬਲਿਕ ਵਾਸਤੇ ਫਲੱਸ਼ ਬਾਥਰੂਮ ਦਾ ਇੰਤਜ਼ਾਮ ਹੋਣਾ ਚਾਹੀਦਾ, ਅੰਦਰ ਜਾਣ ਹੋਵੇ, ਨਾ ਕਿ ਸਾਡੀ ਦੁਕਾਨ ਦੇ ਵਿੱਚ ਵੜਨ ਹੋਵੇ।